ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਸੰਗਤ ਜੀ, ਕੱਲ੍ਹ ਆਪ ਜੀ ਨੂੰ ਬਲੂ ਸਟਾਰ ਆਪਰੇਸ਼ਨ ਦੇ 16 ਤਰੀਕ ਤੱਕ ਦਾ ਜੋ ਸਾਕਾ ਮੈਂ ਵੇਖਿਆ ਤੇ ਸੁਣਿਆ, ਜੋ ਬੀਤਿਆ, ਉਹ ਆਪ ਜੀ ਨੂੰ ਦੱਸਿਆ ਸੀ। ਅੱਜ ਆਪਾਂ 16 ਜੂਨ ਤੋਂ ਅੱਗੇ ਦਾ ਸ਼ੁਰੂ ਕਰਦੇ ਹਾਂ ਜੀ। 16 ਜੂਨ ਨੂੰ ਸਾਨੂੰ ਮਿਲਟਰੀ ਕੈਂਪ ਵਿੱਚ ਲਿਆ ਕੇ ਜਿਹੜਾ ਸਕੂਲ ਸੀ ਮਿਲਟਰੀ ਦਾ, ਉਹਦੇ ਵਿੱਚ ਬੰਦ ਕਰ ਦਿੱਤਾ। ਉਹਦੇ 'ਚ ਸਾਡੇ ਨਾਲ ਕੋਈ 8-10 ਮੈਂਬਰ ਸਨ, ਜਿਨ੍ਹਾਂ ਦੇ 18 ਕੁ ਮੈਂਬਰ ਸਨ ਟੋਟਲ, ਜਿਹੜੇ 8-10 ਦੇ ਨਾਂ ਤੇ ਮੈਨੂੰ ਹੁਣ ਯਾਦ ਨੇ, ਬਾਕੀਆਂ ਦੇ ਨਾਂ ਯਾਦ ਨਹੀਂ। ਇੱਥੇ ਬੰਦ ਕਰ ਦਿੱਤਾ। ਇੱਥੇ ਸਾਡੀ ਹਾਲਤ ਇਹ ਸੀ ਕਿ ਸਾਦੇ ਫਰਸ਼ ਦੇ ਉੱਤੇ ਥੱਲੇ ਲੰਮੇ ਪਏ ਸੀ। ਮੈਨੂੰ ਤੇ ਪਜਾਮਾ ਕੁੜਤਾ ਮਿਲ ਗਿਆ ਸੀ ਹਸਪਤਾਲ ਚੋਂ, ਉਹ ਲੜਕੀਆਂ ਜਿਹੜੀਆਂ ਨਰਸਾਂ ਸੀ ਉਹ ਦੇ ਗਈਆਂ ਸੀ, ਪਰ ਬਹੁਤੇ ਜਿਹੜੇ ਸਾਡੇ ਨਾਲ ਦੇ ਸਨ ਨਾ, ਜਿਹੜੇ ਕਮਰੇ ਦੇ ਵਿੱਚ ਸਨ, ਉਹਨਾਂ ਕੋਲ ਕਿਸੇ ਕੋਲ ਬਨੈਣ ਹੈਗੀ ਸੀ ਤੇ ਕਿਸੇ ਕੋਲ ਸਿਰ ਦਾ ਪਰਨਾ ਸੀ ਤੇ ਕਿਸੇ ਕੋਲ ਕਛਹਿਰਾ ਤੇ ਪਰਨਾ ਸੀ। ਸੋ ਇਸ ਤਰ੍ਹਾਂ ਨੰਗਿਆਂ ਵਰਗੇ ਸਾਂ ਅਸੀਂ ਤੇ ਭੁੰਜੇ ਲੰਮੇ ਪੈਣਾ ਪੈਂਦਾ ਸੀ ਫਰਸ਼ ਦੇ ਉੱਤੇ। ਇੱਕ ਇੱਕ ਪੱਖਾ ਸੀ ਉਹਨਾਂ ਕਮਰਿਆਂ ਦੇ ਵਿੱਚ ਤੇ ਪਾਣੀ ਦੇ ਘੜੇ ਉਹਨਾਂ ਰਖਵਾ ਦਿੱਤੇ ਸੀ, ਨਾਲ ਮੱਗ ਦੇ ਦਿੱਤੇ ਸੀ। ਪਾਣੀ ਦਾ ਪ੍ਰਬੰਧ ਕੀਤਾ ਗਿਆ ਸੀ ਉੱਥੇ। ਪਾਣੀ ਆਪ ਟੂਟੀਆਂ ਤੋਂ ਭਰ ਲਿਆਈਦਾ ਸੀ ਤੇ ਪਾਣੀ ਉੱਥੇ ਪੀਵੀਦਾ ਸੀ। ਜੇ ਤੁਹਾਨੂੰ ਮੈਂ ਰੋਟੀ ਦੀ ਗੱਲ ਕਰਾਂ ਉੱਥੋਂ ਦੀ, ਰੋਟੀ ਇੰਨੀ ਮਾੜੀ ਸੀ ਕਿ ਤੁਸੀਂ ਕਹਿ ਨਹੀਂ ਸਕਦੇ। ਜਿਹੜੀਆਂ ਰੋਟੀਆਂ ਸੀ ਮੋਟੇ ਆਟੇ ਦੀਆਂ ਤੇ ਸੜੀਆਂ ਹੋਈਆਂ ਰੋਟੀਆਂ, ਤੇ ਜਿਹੜੀ ਸਬਜ਼ੀ ਹੁੰਦੀ ਸੀ, ਜਿਹੜੇ ਆਪਾਂ ਕੱਦੂ ਬਾਹਰ ਸੁੱਟ ਦਿੰਦੇ ਆਂ ਖੇਤਾਂ ਦੇ ਵਿੱਚੋਂ, ਉਹਨਾਂ ਕੱਦੂਆਂ ਦੀ ਸਬਜ਼ੀ, ਉਹ ਨਾ ਤੇ ਦੰਦਾਂ ਦੇ ਚਿੱਥੇ ਜਾਂਦੇ ਸਨ ਤੇ ਨਾ ਉਹਨਾਂ ਦੀ ਤਰੀ, ਤੇ ਉਹ ਪਾਣੀ ਦੇ ਨਾਲ ਲਾ ਲਾ ਕੇ ਤੇ ਰੋਟੀ ਖਾਣੀ। ਏਡੀ ਮਾੜੀ ਰੋਟੀ ਸੀ ਉਸ ਸਮੇਂ। ਤੇ ਜਿਹੜੀ ਦਾਲ ਸੀ, ਦਾਲ ਦੇ ਵਿੱਚ ਆਟਾ ਪਾ ਦਿੰਦੇ ਸਨ ਦਾਲ ਨੂੰ ਸੰਘਣੀ ਕਰਨ ਵਾਸਤੇ, ਨਾਲ ਦਿੰਦੇ ਸਨ ਚੌਲ। ਤੇ ਚੌਲਾਂ ਦੀ ਹਾਲਤ ਮੈਂ ਤੁਹਾਨੂੰ ਦੱਸਦਾ ਕਿ ਇੱਕ ਦਿਨ ਮੈਂ ਤੇ ਭਾਈ ਮਨਜੀਤ ਸਿੰਘ ਜੀ ਲਾਗੇ ਲਾਗੇ ਬੈਠੇ ਲੰਗਰ ਛਕਣ ਲੱਗੇ ਤੇ ਮੈਂ ਭਾਈ ਮਨਜੀਤ ਸਿੰਘ ਨੂੰ ਕਿਹਾ ਕਿ ਮੈਂ ਕਿਹਾ, "ਭਾਈ ਜੀ, ਤੁਸੀਂ ਮੀਟ ਖਾ ਲੈਂਦੇ ਹੋ?" ਉਹ ਕਹਿੰਦੇ, "ਨਹੀਂ, ਅਸੀਂ ਨਹੀਂ ਖਾਂਦੇ, ਅਸੀਂ ਤੇ ਭਿੰਡਰਾਂਵਾਲੀ ਟਕਸਾਲ ਨਾਲ, ਦਮਦਮੀ ਟਕਸਾਲ ਨਾਲ ਸੰਬੰਧਿਤ ਹਾਂ, ਅਸੀਂ ਮੀਟ ਨਹੀਂ ਖਾਂਦੇ।" ਮੈਂ ਕਿਹਾ, "ਸੁੰਡੀਆਂ ਤੁਸੀਂ ਖਾਈ ਜਾ ਰਹੇ ਹੋ।" ਕਹਿੰਦੇ, "ਕੀ ਕਰੀਏ?" ਕਹਿੰਦਾ, "ਬਦੋ ਬਦੀ ਆ ਜਾਂਦੀਆਂ ਵਿੱਚ, ਬਦੋ ਬਦੀ ਅੰਦਰ ਚਲ ਜਾਂਦੀਆਂ।" ਜਦੋਂ ਉਹਦੇ ਵਿੱਚ ਪਾਣੀ ਵਰਗੀ ਦਾਲ ਪਾਈਦੀ ਸੀ ਨਾ ਚੌਲਾਂ ਦੀ, ਤੇ ਸੁੰਡੀਆਂ ਉੱਤੇ ਤਰਦੀਆਂ ਫਿਰਦੀਆਂ ਹੁੰਦੀਆਂ ਸਨ। ਐਸੀ ਹਾਲਤ ਸੀ ਸਾਡੀ ਮਿਲਟਰੀ ਕੈਂਪਾਂ ਦੇ ਵਿੱਚ। ਚਾਹ ਸਾਨੂੰ ਬਿਲਕੁਲ ਨਹੀਂ ਸੀ ਉੱਥੇ ਮਿਲਦੀ। ਸਿਰਫ ਦੋ ਟਾਈਮ ਤੇ ਰੋਟੀਆਂ, ਦੋ ਦੋ ਤਿੰਨ ਤਿੰਨ ਰੋਟੀਆਂ ਮਿਲਦੀਆਂ ਸੀ ਤੇ ਇਹੋ ਜਿਹੀ ਦਾਲ ਤੇ ਇਹੋ ਜਿਹੀ ਸਬਜ਼ੀ ਮਿਲਦੀ ਸੀ। ਇੱਕ ਹੋਰ ਸਾਨੂੰ ਹੁਕਮ ਚੜ੍ਹਦਾ ਸੀ ਸ਼ਾਮ ਨੂੰ। ਸ਼ਾਮ ਨੂੰ ਇਹ ਹੁਕਮ ਚੜ੍ਹਦਾ ਸੀ ਕਿ 9 ਵਜੇ ਸਾਨੂੰ ਚੁੱਪ ਕਰਕੇ ਪੈਣਾ ਪੈਂਦਾ ਸੀ ਕਮਰੇ ਦੇ ਅੰਦਰ। ਜੇ ਅਸੀਂ ਬੋਲਦੇ ਸਾਂ ਨਾ, ਤੇ ਸਾਨੂੰ ਡਾਂਗਾਂ ਮਾਰ-ਮਾਰ ਜ਼ਬਰਦਸਤੀ ਸਵਾਇਆ ਜਾਂਦਾ ਸੀ।
ਤੇ ਜਿਹੜੇ ਆਰਮੀ ਵਾਲੇ ਸੀ ਨਾ, ਉਹ ਸਾਨੂੰ ਇਹੋ ਕਹਿੰਦੇ ਸੀ, "अरे ज्ञानी, सोता है कि सुलाऊं?" ਮਤਲਬ ਇਹ ਕਿ ਤੇਰੇ ਡਾਂਗਾਂ ਮਾਰਾਂਗੇ ਸਿਰ 'ਚ, ਤੂੰ ਆਪਣੇ ਆਪ ਸੌਂ ਜਾਏਗਾ। ਐਸੇ ਜ਼ੁਲਮ ਸਾਡੇ ਨਾਲ ਮਿਲਟਰੀ ਕੈਂਪਾਂ ਦੇ ਵਿੱਚ ਹੁੰਦੇ ਰਹੇ। ਇੱਕ ਵਾਰ ਦੀ ਗੱਲ ਹੈ ਕਿ ਇੱਕ ਕਮਰੇ ਦੇ ਵਿੱਚ ਸਾਡੇ ਆਪਣੇ ਸਿੰਘ ਸਨ, ਬਾਬਾ ਮਨਮੋਹਨ ਸਿੰਘ ਜੀ ਬਾਰਨ ਪਟਿਆਲੇ ਵਾਲੇ ਆ ਜਿਹੜੇ, ਉਹ ਵੀ ਉਸ ਕਮਰੇ ਵਿੱਚ ਸਨ। ਤੇ ਬਾਬਾ ਮਨਮੋਹਨ ਸਿੰਘ ਜੀ ਹੈ ਨਾ ਜਿਹੜੇ, ਇਹ ਜਦੋਂ ਸੌਂਦੇ ਨੇ, ਇਹਨਾਂ ਦੀਆਂ ਅੱਖਾਂ ਖੁੱਲ੍ਹੀਆਂ ਰਹਿੰਦੀਆਂ, ਇਹਨਾਂ ਦੀਆਂ ਅੱਖਾਂ ਖੁੱਲ੍ਹੀਆਂ ਰਹਿੰਦੀਆਂ ਤੇ ਇਹ ਸੌਂ ਗਏ। ਜਿਹੜੇ ਨਾਲ ਦੇ ਹੋਰ ਉਹਨਾਂ ਦੇ ਨਾਲ ਸਨ ਸਿੰਘ, ਜਿਹੜੇ ਲੜਕੇ ਸਨ, ਮੁੰਡੇ ਸਨ, ਉਹ ਗੱਲਾਂ ਬਾਤਾਂ ਕਰਦੇ ਸਨ। ਮਿਲਟਰੀ ਵਾਲੇ ਆ ਗਏ। ਜਦੋਂ ਮਿਲਟਰੀ ਵਾਲਿਆਂ ਦੀਆਂ ਡਾਂਗਾਂ ਦਾ ਖੜਾਕ ਆਉਂਦਾ ਵੇਖਿਆ ਤੇ ਬਾਕੀ ਦੇ ਸਾਰੇ ਅੱਖਾਂ ਬੰਦ ਕਰਕੇ ਤੇ ਪੁੱਠੇ ਸਿੱਧੇ ਪੈ ਗਏ। ਇਹ ਬਿਲਕੁਲ ਦਰਵਾਜ਼ੇ ਦੇ ਸਾਹਮਣੇ ਪਏ ਸਨ ਤੇ ਇਹਨਾਂ ਦੀਆਂ ਅੱਖਾਂ ਵੀ ਖੁੱਲ੍ਹੀਆਂ ਹੋਈਆਂ ਸਨ। ਉਹਨਾਂ ਨੇ, ਮਿਲਟਰੀ ਵਾਲਿਆਂ ਨੇ ਇਹਨਾਂ ਨੂੰ ਪੁੱਛਿਆ ਨਹੀਂ ਕਿ ਇਹਨਾਂ ਨੇ ਇਹ ਨਹੀਂ ਵੇਖਿਆ ਕਿ ਇਹ ਸੁੱਤਾ ਹੈ ਕਿ ਜਾਗਦੇ ਆ, ਤੇ ਦਬਾ ਦਬ ਇਹਨਾਂ ਨੇ ਡਾਂਗਾਂ ਮਾਰਨ ਲੱਗ ਪਏ। ਕਹਿੰਦੇ, "यही साला शोर मचाता था।" ਐਸੀ ਹਾਲਤ ਸੀ ਸਾਡੀ ਉੱਥੇ। ਬੜੇ ਅਸੀਂ ਔਖੇ ਦਿਨ ਕੱਟੇ ਉਸ ਸਮੇਂ ਵਿੱਚ। ਉਸ ਤੋਂ ਬਾਅਦ ਜਿਹੜਾ ਮੇਰਾ ਗਰੁੱਪ ਸੀ, ਸਾਨੂੰ ਬੱਸਾਂ ਦੇ ਵਿੱਚ ਬਿਠਾ ਲਿਆ 6 ਜੁਲਾਈ ਨੂੰ। 6 ਜੁਲਾਈ ਨੂੰ ਬੱਸਾਂ ਵਿੱਚ ਬਿਠਾ ਕੇ ਤੇ ਸਾਨੂੰ ਲੁਧਿਆਣੇ ਦੀ ਮਾਡਲ ਜੇਲ੍ਹ ਦੇ ਵਿੱਚ ਭੇਜ ਦਿੱਤਾ ਗਿਆ। ਜਦੋਂ ਮਾਡਲ ਜੇਲ੍ਹ ਵਿੱਚ ਭੇਜਿਆ ਤਾਂ ਉੱਥੇ ਜਿਹੜਾ ਸੀ ਸਾਡੇ ਨਾਲ ਕੁਛ ਸਿੰਘਾਂ ਨੂੰ ਤਾਂ ਮੈਂ ਜਾਣਦਾ ਸੀ, ਕੁਛ ਸਿੰਘਾਂ ਦੇ ਨਾਲ ਉੱਥੇ ਜਾ ਕੇ ਵਾਕਫੀਅਤ ਹੋ ਗਈ। ਉੱਥੇ ਸਾਡੇ ਨਾਲ ਸਨ ਇੱਕ ਦਰਸ਼ਨ ਸਿੰਘ ਨਿੰਬਰਵਿੰਡ, ਜਿਨ੍ਹਾਂ ਦਾ ਕਿ ਇੱਕ ਨਾਮ ਦਰਸ਼ੂ ਡੇਲਣ ਨਿੰਬਰਵਿੰਡੀਆ ਵੀ ਕਿਹਾ ਜਾਂਦਾ ਸੀ। ਉਹਨਾਂ ਨੇ ਮੈਨੂੰ ਇਸ ਕਰਕੇ ਪਛਾਣ ਲਿਆ ਕਿ ਉਹਨਾਂ ਦੀ ਭੈਣ ਮੇਰੇ ਪਿੰਡ, ਮੇਰੇ ਗੁਆਂਢ ਦੇ ਵਿੱਚ ਵਿਆਹੀ ਹੋਈ ਸੀ। ਉਹ ਪਿੰਡ ਜਾਂਦੇ ਆਉਂਦੇ ਰਹਿੰਦੇ ਸਨ, ਸਾਨੂੰ ਵੀ ਉਹਨਾਂ ਦੀ ਪਛਾਣ ਸੀ, ਉਹਨਾਂ ਨੂੰ ਵੀ ਮੇਰੀ ਪਛਾਣ ਸੀ। ਇਸ ਕਰਕੇ ਉਹਨਾਂ ਦੇ ਨਾਲ ਸਨ ਜੀਤਾ ਤੇੜਾ, ਜਿਹਨੂੰ ਜੀਤ ਸਿੰਘ ਤੇੜਾ ਕਹਿੰਦੇ ਸਨ, ਦੋ ਉਹਦੇ ਲੜਕੇ, ਇੱਕ ਪੰਮਾ ਕੋਟਲੇ ਵਾਲਾ, ਗਗਨਦੀਪ ਸਿੰਘ ਜੱਜ ਰਈਆ, ਸਰਦਾਰ ਦਰਸ਼ਨ ਸਿੰਘ ਰਈਆ, ਗਿਆਨ ਸਿੰਘ ਰਈਆ, ਸ਼ਿਵਰਾਜ ਸਿੰਘ ਹੋਣੀਂ ਦੋਵੇਂ ਭਰਾ, ਮਾਸਟਰ ਭਾਟੀਆ, ਸਵਰਨ ਸਿੰਘ ਰਈਆ, ਪ੍ਰਭਜੀਤ ਸਿੰਘ ਬਾਬਾ ਬਕਾਲਾ। ਇਸ ਤਰ੍ਹਾਂ ਇੰਨੇ ਕੁ ਸਿੰਘਾਂ ਦੇ ਨਾਂ ਮੈਨੂੰ ਯਾਦ ਆ। ਬਲਬੀਰ ਸਿੰਘ ਭੀਰਾ ਸੈਫਲਾਬਾਦ ਕਪੂਰਥਲਾ। ਇੰਨੇ ਕੁ ਸਿੰਘਾਂ ਦੇ ਮੈਨੂੰ ਨਾਂ ਯਾਦ ਨੇ, ਬਾਕੀਆਂ ਦੇ ਨਾਂ ਭੁੱਲ ਗਏ ਨੇ। ਨਾਲ ਰਜਿੰਦਰ ਸਿੰਘ ਮਹਿਤਾ ਦੇ ਪਿਤਾ ਜੀ, ਉਹ ਵੀ ਮੇਰੇ ਨਾਲ ਸਨ। ਸਰਦਾਰ ਅਮਰ ਸਿੰਘ ਜੀ, ਉਹ ਵੀ ਮਿਲਟਰੀ ਕੈਂਪ ਦੇ ਵਿੱਚੋਂ ਤੋਂ ਹੀ ਉਹ ਮੇਰੇ ਨਾਲ ਰਹੇ ਨੇ। ਮਿਲਟਰੀ ਕੈਂਪ ਸਕੂਲ ਵਿੱਚ ਵੀ ਮੇਰੇ ਨਾਲ ਸਨ, ਤਾਂ ਲੁਧਿਆਣੇ ਵੀ ਮੇਰੇ ਨਾਲ ਸਨ। ਇੱਕ ਦਿਨ ਐਸਾ ਆਇਆ 2 ਮਹੀਨੇ ਸਾਡੇ ਉੱਥੇ ਬੀਤੇ। 2 ਮਹੀਨਿਆਂ ਦੇ ਵਿੱਚ ਰਾਜ ਕਿਸ਼ਨ ਬੇਦੀ ਡੀਐਸਪੀ ਨਜਾਇਜ਼ ਤੌਰ ਤੇ ਸਾਨੂੰ ਜੇਲ੍ਹ ਦੀ ਡੇਹੜੀ ਦੇ ਉੱਤੇ ਜਾ ਕੇ ਇੰਟਰੋਗੇਟ ਕਰਦਾ ਰਿਹਾ। ਸਾਡੇ ਹੱਥਾਂ ਦੇ ਪੰਜੇ ਲਵਾਏ ਗਏ, ਸਾਡੇ ਪੈਰਾਂ ਦੇ ਪੰਜੇ ਲਵਾਏ ਗਏ। ਸਾਨੂੰ ਲੰਮੇ ਪਾ ਕੇ ਪੈਰਾਂ ਦੇ ਥੱਲੇ ਸਿਆਹੀ ਫੇਰਨੀ ਉਹਨਾਂ ਰੂਲੇ ਦੇ ਨਾਲ ਤੇ ਕਾਗਜ਼ਾਂ ਤੇ ਸਾਡੇ ਪੈਰਾਂ ਦੇ ਪੰਜੇ ਲਵਾਏ ਗਏ। ਇਸ ਤਰ੍ਹਾਂ ਕਾਫੀ ਦਿਨ ਚੱਲਦਾ ਰਿਹਾ। ਇੱਕ ਦਿਨ ਸਾਨੂੰ ਪਹਿਲਾਂ ਤੇ ਸਾਨੂੰ ਲੰਚ ਤੋਂ ਪਹਿਲਾਂ ਤੇ ਇੰਟਰੋਗੇਟ ਕਰ ਲਿਆ। ਜਦੋਂ ਦੁਬਾਰਾ ਕਰਨਾ ਸੀ, ਪਤਾ ਨਹੀਂ ਉਹਨਾਂ ਨੂੰ ਕੀ ਆਰਡਰ ਆਇਆ, ਉਹ ਸਾਰਾ ਕੁਝ ਉੱਥੇ ਛੱਡ ਕੇ ਤੇ ਚਲੇ ਗਏ, ਸਾਨੂੰ ਇੰਟਰੋਗੇਟ ਨਹੀਂ ਕੀਤਾ। ਕੁਝ ਦਿਨ ਬਾਅਦ ਰਾਤ, ਆਮ ਜੇਲ੍ਹ ਦੀ ਬੰਦੀ ਹੋਣ ਤੋਂ ਬਾਅਦ ਕਿਸੇ ਨੂੰ ਬਾਹਰ ਨਹੀਂ ਕੱਢਿਆ ਜਾਂਦਾ, ਪਰੰਤੂ ਸਾਨੂੰ ਹੁਕਮ ਗਿਆ, ਸਾਨੂੰ ਤਿੰਨ ਸਿੰਘਾਂ ਨੂੰ, ਇੱਕ ਮੈਨੂੰ, ਇੱਕ ਲੱਖਾ ਸਿੰਘ ਹਰਿਆਣਾ, ਇੱਕ ਅਨੂਪ ਸਿੰਘ ਹਰਿਆਣਾ ਤੇ ਇੱਕ ਮੈਨੂੰ, ਸਾਨੂੰ ਤਿੰਨਾਂ ਬੰਦਿਆਂ ਨੂੰ ਬੈਰਕ ਦੇ ਵਿੱਚੋਂ ਬਾਹਰ ਕੱਢ ਲਿਆ। ਮੇਰੇ ਕੋਲ ਕੁਛ ਨਾ ਕੂਪਨ ਸਨ, ਜੇਲ੍ਹ ਦੇ ਵਿੱਚ ਕੂਪਨ ਚੱਲਦੇ ਆ, ਤੇ ਮੈਂ ਜਿਹੜਾ ਬਲਬੀਰ ਸਿੰਘ ਸੈਫਲਾਬਾਦ ਸੀ ਨਾ, 30-40 ਸਨ, ਮੈਂ ਉਹਨੂੰ ਦੇ ਤੇ। ਮੈਂ ਕਿਹਾ ਵੀ ਸਾਨੂੰ ਤੇ ਇਹਨਾਂ ਹੁਣ ਮਾਰ ਹੀ ਦੇਣਾ ਵਾ, ਆਹ ਲੈ ਲੈ, ਤੂੰ ਵਰਤ ਲਈਂ, ਤੇਰੇ ਕੰਮ ਆ ਜਾਣਗੇ। ਸੋ ਜਦੋਂ ਉਹ ਦਰਸ਼ਨੀ ਡੇਹੜੀ ਦੇ ਵਿੱਚ ਸਾਨੂੰ, ਉਹ ਜਿਹੜੀ ਡੇਹੜੀ ਸੀ ਜੇਲ੍ਹ ਦੀ, ਦਰਸ਼ਨੀ ਡੇਹੜੀ, ਸੌਰੀ, ਜਿਹੜੀ ਜੇਲ੍ਹ ਦੀ ਡੇਹੜੀ ਸੀ, ਉੱਥੇ ਲਿਆਂਦਾ। ਉੱਥੇ ਲਿਆਂਦਾ ਤੇ ਮੈਂ ਤੇ ਉਹਨਾਂ ਨਾਲ ਦਿਆਂ ਨੂੰ ਕਹਿ ਤਾ, ਮੈਂ ਕਿਹਾ ਵੀ ਇਹ ਆਪਣਾ ਅੱਜ ਆਖਰੀ ਸਮਾਂ ਹੈ, ਆਪਣਾ ਇਸ ਵੇਲੇ ਭੋਗ ਪਾਉਣਾ ਹੈ। ਇਹਨਾਂ ਨੇ ਜੇਲ੍ਹ ਦੇ ਵਿੱਚੋਂ ਬੰਦੀ ਹੋਣ ਤੋਂ ਬਾਅਦ ਕਿਸੇ ਬੰਦੇ ਨੂੰ ਨਹੀਂ ਕੱਢਦੇ, ਗਿਣਤੀ ਹੋ ਗਈ ਹੈ, ਆਪਣੀ ਬੰਦੀ ਹੋ ਚੁੱਕੀ ਹੈ, ਪਰੰਤੂ ਇਹ ਆਪਾਂ ਨੂੰ ਲੈ ਕੇ ਚੱਲੇ ਆ, ਇਹ ਆਪਾਂ ਨੂੰ ਅੱਜ ਇਹਨਾਂ ਨੇ ਆਪਣਾ ਕੰਮ ਕਰ ਦੇਣਾ, ਆਪਾਂ ਨੂੰ ਇਹਨਾਂ ਮਾਰਨਾ ਹੈ। ਜਦੋਂ ਅਸੀਂ ਬਾਹਰ ਨਿਕਲੇ ਜੇਲ੍ਹ ਚੋਂ ਤੇ ਦੋ ਬੀਬੀਆਂ ਬਾਹਰ ਖੜੀਆਂ ਸਨ। ਇੱਕ ਉਹ ਬੀਬੀ ਪ੍ਰੀਤਮ ਕੌਰ, ਜਿਹਦਾ ਥੋੜ੍ਹੇ ਸਮੇਂ ਦਾ ਬੱਚਾ ਉਹਨੇ ਛਾਤੀ ਨਾਲ ਲਾਇਆ ਸੀ ਤੇ ਆਰਮੀ ਨੇ ਗੋਲੀ ਮਾਰ ਕੇ ਮਾਰ ਦਿੱਤਾ ਸੀ ਤੇ ਗੋਲੀ ਉਸ ਬੀਬੀ ਜੀ ਦੇ ਮੋਢੇ ਵਿੱਚ ਵੱਜੀ ਸੀ। ਉਹ ਸੀ ਭਾਈ ਰਿਸ਼ਪਾਲ ਸਿੰਘ, ਸੰਤ ਜਰਨੈਲ ਸਿੰਘ ਜੀ ਖਾਲਸਾ ਭਿੰਡਰਾਂਵਾਲੇ ਦੇ ਪੀਏ ਦੀ ਪਤਨੀ। ਤੇ ਇੱਕ ਬੀਬੀ ਸੀ ਨਾਲ ਅਮਰਜੀਤ ਕੌਰ, ਉਹ ਆਟਾ ਮੰਡੀ ਦੀ ਰਹਿਣ ਵਾਲੀ ਸੀ, ਉਹਨੂੰ ਵੀ ਗ੍ਰਿਫਤਾਰ ਕੀਤਾ ਗਿਆ ਸੀ। ਇਹ ਦੋ ਬੀਬੀਆਂ ਸਾਡੇ ਨਾਲ ਜੋਧਪੁਰ ਜੇਲ੍ਹ ਤੱਕ ਸਾਡੇ ਨਾਲ ਹੀ ਰਹੀਆਂ ਨੇ। ਉਹਨਾਂ ਨੂੰ ਉੱਥੇ ਵੱਖਰੀ ਬੈਰਕ ਦਿੱਤੀ ਜਾਂਦੀ ਸੀ, ਵੱਖਰਾ ਬੀਬੀਆਂ ਦਾ ਹੱਤਾ ਸੀ, ਉੱਥੇ ਬੀਬੀਆਂ ਰਹਿੰਦੀਆਂ ਸਨ। ਸਾਨੂੰ ਜਦੋਂ ਨਾਭਾ ਰਾਤ ਸਾਨੂੰ ਰੱਖਿਆ, ਲੁਧਿਆਣੇ ਕੋਤਵਾਲੀ ਦੇ ਵਿੱਚ ਬੰਦ ਕਰ ਛੱਡਿਆ ਤੇ ਸਵੇਰੇ ਸਾਨੂੰ ਨਾਭੇ ਜੇਲ੍ਹ ਦੇ ਵਿੱਚ ਲੈ ਕੇ ਗਏ। ਜਦੋਂ ਜੇਲ੍ਹ ਦੇ ਵਿੱਚ ਲੈ ਕੇ ਗਏ ਤੇ ਅਸੀਂ ਜਿਹੜੇ ਬੰਦੇ ਸਾਂ ਤਿੰਨੇ, ਸਾਨੂੰ ਅੰਦਰ ਵੜਦਿਆਂ ਵੱਖ ਕਰ ਲਿਆ। ਸਾਨੂੰ ਚੱਕੀਆਂ ਦੇ ਵਿੱਚ, ਜਿਨ੍ਹਾਂ ਨੂੰ ਫਾਂਸੀ ਚੱਕੀਆਂ ਕਹਿੰਦੇ ਨੇ, ਉਹਨਾਂ ਦੇ ਵਿੱਚ ਬੰਦ ਕਰ ਦਿੱਤਾ। ਇਹ ਤੁਹਾਨੂੰ ਮੈਂ ਦੱਸਾਂ ਜੀ, ਉਹਨਾਂ ਚੱਕੀਆਂ ਦੀ ਹਾਲਤ ਕਿੱਡੀ ਮਾੜੀ ਸੀ। ਤੁਹਾਡਾ ਜਿਹੜਾ ਮਲ ਹੈ ਨਾ, ਉਹ ਤੁਹਾਡਾ ਇੱਕ ਬੱਬਰੇ ਦੇ ਵਿੱਚ ਪਿਆ, ਤੁਹਾਡੇ ਸਾਹਮਣੇ 24 ਘੰਟੇ ਪਿਆ ਰਹਿੰਦਾ ਸੀ।
24 ਘੰਟਿਆਂ ਬਾਅਦ ਸੇਵਾਦਾਰ ਆਉਂਦਾ ਸੀ, ਉਹ ਪਿਛਲੇ ਪਾਸੇ ਦੀ ਤੁਹਾਡਾ ਜਿਹੜਾ ਮਲ ਸੀ, ਤੁਸੀਂ ਜਿਹੜੀ ਲੈਟਰਿਨ ਕਰਦੇ ਸੀ, ਉਹ ਪਿੱਛੇ ਕੱਢਦਾ ਸੀ। ਤੁਸੀਂ ਰੋਟੀ ਵੀ ਉੱਥੇ ਖਾਣੀ, ਉਸੇ ਘੜੇ 'ਚੋਂ ਪਾਣੀ ਪਾਉਣਾ, ਉਸੇ ਘੜੇ 'ਚੋਂ ਪਾਣੀ ਪੀਣਾ, ਉਸੇ ਘੜੇ 'ਚੋਂ ਪਾਣੀ ਲੈ ਕੇ ਤੁਸੀਂ ਆਪਣੇ ਹੱਥ ਧੋਣੇ ਤੇ ਆਪਣੇ ਉਸੇ ਘੜੇ ਦੇ ਵਿੱਚ ਹੀ ਸਾਰਾ ਕੁਝ ਕਰਨਾ, ਤੁਸੀਂ ਨਹਾਉਣਾ ਵੀ ਉਸੇ ਘੜੇ ਦੇ ਵਿੱਚੋਂ। ਆਹ ਹਾਲਤ ਸੀ। ਉੱਥੇ ਸਾਨੂੰ ਬੰਦ ਰੱਖਿਆ ਕੁਝ ਦਿਨ। ਉਸ ਤੋਂ ਬਾਅਦ ਉੱਥੇ ਸਾਡੀ ਇੰਟਰੋਗੇਸ਼ਨ ਸ਼ੁਰੂ ਕਰ ਦਿੱਤੀ ਗਈ। ਇੰਟਰੋਗੇਸ਼ਨ ਕਰਨ ਵਾਲੀਆਂ ਵੱਖ-ਵੱਖ ਏਜੰਸੀਆਂ ਸਨ। ਉਹਦੇ ਵਿੱਚ ਪੰਜਾਬ ਪੁਲਿਸ, IB, CBI ਤੇ ਹੋਰ ਕੇਂਦਰ ਦੀਆਂ ਏਜੰਸੀਆਂ ਸਨ। ਜਦੋਂ ਇੰਟਰੋਗੇਟ ਕਰਨ ਵਾਸਤੇ ਖੜਦੇ ਸਨ, ਇੱਕ ਜਿਗਰੀ ਜਿਗਰੀ ਹੌਲਦਾਰ ਸੀ ਉੱਥੇ, ਜੇਲ੍ਹ ਦਾ ਹੌਲਦਾਰ, ਮਾਤਾ ਦੇ ਮੂੰਹ ਤੇ ਦਾਗ ਸਾਰੇ ਦੇ, ਬੜੀ ਭੈੜੀ ਸ਼ਕਲ, ਤੇ ਜਿਹੜੇ ਸਿੰਘਾਂ ਨੂੰ ਲੈ ਕੇ ਜਾਂਦੇ ਸੀ, ਉਹਨਾਂ ਨੂੰ ਧੁੱਪੇ ਕੰਧ ਵੱਲ ਮੂੰਹ ਕਰਕੇ ਖੜੇ ਕਰ ਛੱਡਦਾ ਸੀ। ਜਦੋਂ ਦੂਸਰੇ ਅਫਸਰ ਆਉਂਦੇ ਸੀ ਬਾਹਰੋਂ ਇਨਕੁਆਇਰੀ ਵਾਲੇ, ਉਹ ਬਾਹਰੋਂ ਆਉਂਦਾ ਸੀ, ਇਹ 2-2 ਘੰਟੇ ਪਹਿਲਾਂ ਹੀ ਖੜ ਕੇ ਕੰਧ ਵੱਲ ਮੂੰਹ ਕਰਕੇ ਖੜੇ ਕਰ ਛੱਡਦਾ ਸੀ, ਤਾਂ ਕਿ ਇਹਨਾਂ ਨੂੰ ਮੈਂ ਆਪਣੇ ਤੌਰ ਤੇ ਤਸੀਹੇ ਦੇ ਸਕਾਂ। ਸੋ ਉੱਥੇ ਸਾਡੀ ਇਨਕੁਆਇਰੀਆਂ ਚੱਲਦੇ ਰਹੀਆਂ। CBI ਲਗਾਤਾਰ ਤੇ ਇਹ ਏਜੰਸੀਆਂ ਜਿਹੜੀਆਂ ਲਗਾਤਾਰ ਇਨਕੁਆਇਰੀਆਂ ਕਰਦੀਆਂ ਰਹੀਆਂ। ਉੱਥੋਂ ਹੀ ਸਾਡੇ ਕੁਝ ਸਮਾਂ ਬੀਤਿਆ ਤੇ ਸਾਨੂੰ ਚੰਡੀਗੜ੍ਹ ਟ੍ਰਿਬਿਊਨਲ ਦੇ ਪੇਸ਼ ਕੀਤਾ ਗਿਆ, ਕਿਉਂਕਿ ਸਾਡੇ ਤੇ NSA ਲੱਗੀ ਹੋਈ ਗਈ ਸੀ। ਅਸੀਂ ਟ੍ਰਿਬਿਊਨਲ ਤੇ ਜਾ ਕੇ ਮੈਂ ਆਪਣੇ ਤੌਰ ਤੇ ਇਹ ਗੱਲ ਕਹੀ ਕਿ ਪੰਜਾਬ ਦੇ ਵਿੱਚ 325 ਲੋਕ ਮਾਰੇ ਗਏ ਨੇ ਟੋਟਲ, ਤੇ ਤੁਸੀਂ 30,000 ਤੋਂ ਵੱਧ ਸਿੱਖਾਂ ਨੂੰ ਜੇਲ੍ਹਾਂ ਵਿੱਚ ਸੁੱਟਿਆ ਹੋਇਆ ਹੈ, ਤੇ ਦਿੱਲੀ ਦੇ ਦੰਗਿਆਂ ਵਿੱਚ 30,000 ਸਿੱਖ ਮਾਰਿਆ ਗਿਆ ਹੈ, ਤੇ ਤੁਸੀਂ 200 ਬੰਦਾ ਤੱਕ ਨਹੀਂ ਗ੍ਰਿਫਤਾਰ ਕੀਤਾ। ਇਹ ਜਿਹੜੀ ਚੀਜ਼ਾਂ ਬਦਲੇ ਦੀ ਭਾਵਨਾ ਪੈਦਾ ਕਰਦੀਆਂ ਨੇ। ਅੱਜ ਅਸੀਂ ਤੁਹਾਡੇ ਇੱਥੇ ਬੱਧੇ ਹੋਏ ਅੰਦਰ, ਕੱਲ੍ਹ ਨੂੰ ਬਾਹਰ ਜਾਵਾਂਗੇ ਤੇ ਅਸੀਂ ਇਸ ਦਾ ਬਦਲਾ ਜ਼ਰੂਰ ਲਵਾਂਗੇ। NSA ਵਾਲਿਆਂ ਨੂੰ ਅਸੀਂ ਲਗਾਤਾਰ ਹੀ ਇਹ ਸਾਰੇ ਜਿੰਨੇ ਅਸੀਂ ਗਏ ਸਾਂ ਨਾ, NSA ਵਾਲੇ 7-8 ਬੰਦੇ ਗਏ ਸੀ ਆਪਣੇ ਚੰਡੀਗੜ੍ਹ ਕਿਸੇ ਕੋਠੀ ਦੇ ਵਿੱਚ ਸੀ ਟ੍ਰਿਬਿਊਨਲ ਬੈਠਾ, ਇਹ ਟ੍ਰਿਬਿਊਨਲ ਦੇ ਪੇਸ਼ ਕੀਤਾ ਜਾਂਦਾ ਸੀ ਉੱਥੇ। ਅਸੀਂ ਜਿੰਨੇ ਗਏ ਸੀ, ਅਸੀਂ ਸਾਰਿਆਂ ਸਲਾਹ ਕੀਤੀ ਵੀ ਇਹਨਾਂ ਨੂੰ ਜਵਾਬ ਹੀ ਐਸਾ ਦੇਣਾ ਕਿ ਇਹਨਾਂ ਨੂੰ ਪਤਾ ਲੱਗ ਜੇ ਕਿ ਇਹਨਾਂ ਦੇ ਮਨ ਦੇ ਵਿੱਚ ਰੋਸ ਹੈ। ਅਸੀਂ ਉਹਨਾਂ ਟ੍ਰਿਬਿਊਨਲ ਦੇ ਜੱਜਾਂ ਨੂੰ ਇਹ ਗੱਲ ਕਹੀ ਕਿ ਟੋਟਲ 325 ਲੋਕ ਮਰੇ ਨੇ ਪੰਜਾਬ ਦੇ ਵਿੱਚ ਅੱਜ ਤੱਕ, ਤੇ ਤੁਸੀਂ 30,000 ਸਿੱਖ ਜਿਹੜਾ ਜੇਲ੍ਹਾਂ ਵਿੱਚ ਸੁੱਟਿਆ ਹੋਇਆ ਹੈ, ਤੇ 30,000 ਸਿੱਖ ਇਕੱਲੇ ਦਿੱਲੀ ਦੇ ਵਿੱਚ ਹੀ ਮਾਰੇ ਗਏ ਨੇ, ਦਿੱਲੀ ਦੰਗਿਆਂ ਦੇ ਵਿੱਚ, ਉਹਨਾਂ ਦਾ ਤੁਸੀਂ ਅੱਜ ਤੱਕ ਕੀ ਕੀਤਾ ਹੈ? ਸੋ ਇਹ ਦੇਖ ਲਓ ਜੀ, ਆਹ ਹੁਣ ਵੀ ਘਟਨਾ ਜੋ ਵਾਪਰੀ ਹੈ ਮੌਜੂਦਾ ਸਮੇਂ ਦੇ ਵਿੱਚ, ਇੱਕ ਬੀਬੀ ਜਿੰਨਾ ਮਰਜ਼ੀ ਬੋਲੀ ਜਾਵੇ ਸਿੱਖਾਂ ਦੇ ਵਿਰੁੱਧ, ਜੋ ਮਰਜ਼ੀ ਕਹੀ ਜਾਵੇ, ਤੇ ਇੱਕ ਲੜਕੀ ਨੇ, ਇੱਕ ਬੇਟੀ ਸਾਡੀ ਨੇ ਇੱਕ ਥੱਪੜ ਮਾਰਿਆ ਤੇ ਉਹਦੀ ਗੂੰਜ ਕਿੰਨੇ ਦੇਸ਼ਾਂ ਤੱਕ ਪਈ ਹੈ। ਉਹਦੀ ਗੂੰਜ ਦਿੱਲੀ ਤੱਕ ਪਈ ਜਾਂਦੀ ਹੈ, ਅਜੇ ਵੀ ਮਹਾਰਾਸ਼ਟਰ ਤੱਕ ਉਹਦੀ ਗੂੰਜ ਸੁਣਾਈ ਦਿੰਦੀ ਹੈ। ਉਹ ਇਹ ਕਿ ਉਹਨੇ ਸੱਚ ਤੇ ਪਹਿਰਾ ਦਿੱਤਾ ਹੈ, ਬੇਟੀ ਸਾਡੀ ਨੇ, ਉਸਨੇ ਪਹਿਰਾ ਦਿੱਤਾ ਹੈ, ਉਸਨੇ ਗੱਲ ਕਰਕੇ ਵਿਖਾਈ ਹੈ ਕਿ ਅਸੀਂ ਸਿੱਖ ਜਿਉਂਦੇ ਹਾਂ। ਜਿਹੜੇ ਜਿਉਂਦੇ ਹੁੰਦੇ ਆ ਨਾ, ਉਹ ਸਰੀਰਕ ਤੌਰ ਤੇ ਨਹੀਂ, ਆਤਮਿਕ ਤੌਰ ਤੇ ਜਿਉਂਦੇ ਹੁੰਦੇ ਆ। ਸੋ ਐਸੇ ਸਾਡੇ ਨਾਲ ਬੀਤਦੇ ਰਹੇ। ਉਸ ਤੋਂ ਬਾਅਦ ਸਾਨੂੰ ਟ੍ਰਿਬਿਊਨਲ ਤੋਂ ਬਾਅਦ ਸਾਨੂੰ ਫਿਰ ਨਾਭੇ ਜੇਲ੍ਹ ਦੇ ਵਿੱਚ ਬੰਦ ਕਰ ਦਿੱਤਾ ਗਿਆ। 7 ਮਾਰਚ 1985 ਨੂੰ ਸਾਨੂੰ ਫਿਰ ਉੱਥੋਂ ਕੱਢਿਆ ਗਿਆ। ਸਾਨੂੰ ਸਿਰਾਂ ਤੇ ਨਕਾਬ ਪਾ ਕੇ, ਮੂੰਹ ਬੰਨ੍ਹ ਕੇ, ਸਾਡੇ ਬਾਹਾਂ ਪਿੱਛੇ ਬੰਨ੍ਹ ਕੇ ਤੇ ਪਤਾ ਨਹੀਂ ਗੱਡੀਆਂ 'ਚ ਬਿਠਾ ਕੇ ਕਿੱਥੋਂ ਤੱਕ ਲੈ ਗਏ। ਉੱਥੋਂ ਗੱਡੀਆਂ 'ਚ ਖੜ ਕੇ ਫੇਰ ਮੁੜ ਕੇ ਉਹਨਾਂ ਸਾਨੂੰ ਜਹਾਜ਼ ਦੇ ਵਿੱਚ ਬਿਠਾਇਆ। ਜਹਾਜ਼ ਦੇ ਵਿੱਚ ਪਤਾ ਨਹੀਂ ਸੀਟ ਕੋਈ ਹੈਗੀ ਸੀ ਕਿ ਨਹੀਂ, ਸਾਨੂੰ ਭੁੰਜੇ ਬਿਠਾਇਆ। ਉੱਥੇ ਵੀ ਸਾਡੇ ਨਾਲ ਉਹੀ ਸਰਦਾਰ ਲੱਖਾ ਸਿੰਘ ਹਰਿਆਣਾ, ਅਨੂਪ ਸਿੰਘ ਤੇ ਬੀਬੀ ਪ੍ਰੀਤਮ ਕੌਰ, ਬੀਬੀ ਅਮਰਜੀਤ ਕੌਰ। ਥੋੜ੍ਹਾ ਜਿਹਾ ਮੈਨੂੰ ਨਕਾਬ ਵਿੱਚੋਂ ਦਿਖਦਾ ਸੀ। ਇੱਕ ਜਿਹੜੀ ਪੁਲਿਸ ਵਾਲੀ ਹੌਲਦਾਰ ਸੀ ਨਾ, ਉਹਦਾ ਨਾਂ ਸਤਵੰਤ ਕੌਰ ਸੀ। ਉਹਦਾ ਨਾਂ ਸਤਵੰਤ ਕੌਰ ਸੀ ਤੇ ਇੰਨਾ ਕੁ ਮੈਨੂੰ ਜਹਾਜ਼ ਦੇ ਵਿੱਚ ਬੈਠਿਆਂ ਦਿਖਿਆ ਵਾ। ਜਿਹੜੇ ਪਾਸੇ ਮੈਂ ਬੈਠਾ, ਲਾਗੇ ਜਹਾਜ਼ ਦਾ ਪਰ ਸੀ ਤੇ ਹੋ ਸਕਦਾ ਕਿ ਉਦੋਂ ਜਹਾਜ਼ ਦੇ ਵਿੱਚ ਸੀਟਾਂ ਹੀ ਨਾ ਹੋਣ। ਸਾਨੂੰ ਉੱਥੋਂ ਜਹਾਜ਼ ਦੇ ਵਿੱਚ ਬਿਠਾ ਕੇ ਤੇ ਜੋਧਪੁਰ ਲੈ ਗਏ। ਜੋਧਪੁਰ ਖੜ ਕੇ ਫਿਰ ਸਾਨੂੰ ਵੱਖ-ਵੱਖ ਫਾਂਸੀ ਚੱਕੀਆਂ ਦੇ ਵਿੱਚ ਬੰਦ ਕਰ ਦਿੱਤਾ ਗਿਆ। ਉੱਥੋਂ ਪਤਾ ਲੱਗਾ ਕਿ ਸਾਡੇ ਪਹਿਲਾਂ ਵੀ ਸਿੰਘ ਉੱਥੇ ਗਏ ਸਨ, ਇੱਕ ਦੋ ਗਰੁੱਪ ਨਾਭੇ ਤੋਂ ਚਲੇ ਗਏ ਸਨ। 8-10 ਸਿੰਘ ਸਾਡੇ ਸਿੱਧੇ ਹੀ ਅੰਮ੍ਰਿਤਸਰ ਤੋਂ, ਜਿਨ੍ਹਾਂ ਦੇ ਵਿੱਚ ਰਜਿੰਦਰ ਸਿੰਘ ਮਹਿਤਾ, ਅਮਰਜੀਤ ਸਿੰਘ ਚਾਵਲਾ, ਭਾਈ ਸੁਖਦੇਵ ਸਿੰਘ, ਜਨਰਲ ਲਾਭ ਸਿੰਘ ਜਿਨ੍ਹਾਂ ਨੂੰ ਕਹਿੰਦੇ ਸਨ ਉਹ, ਇਹ ਗੁਰਸਿੱਖ ਜਿਹੜੇ ਸੀ ਉੱਥੇ ਪਹਿਲਾਂ ਹੀ ਮੌਜੂਦ ਸਨ। ਭਾਈ ਸੁਰਿੰਦਰ ਸਿੰਘ ਰਾਗੀ, ਇਹ ਸਾਰੇ ਉੱਥੇ ਸਨ। ਸੋ ਐਸੇ ਹਾਲਾਤਾਂ ਦੇ ਵਿੱਚ, ਐਸੇ ਹਾਲਾਤ ਗੁਰਸਿੱਖਾਂ ਵਾਸਤੇ ਬਣਾ ਸਕੇ। ਕਾਨੂੰਨ ਦੋ ਨੇ ਇੱਥੇ ਹਿੰਦੁਸਤਾਨ ਦੇ ਵਿੱਚ, ਇੱਕ ਹੈ ਸਿੱਖਾਂ ਵਾਸਤੇ ਤੇ ਇੱਕ ਆਮ ਹਕੂਮਤ ਦੇ, ਜਿਹੜੇ ਹਕੂਮਤ ਦੇ ਚਮਚੇ ਹੈ, ਹਕੂਮਤ ਕਰਦੇ ਹਿੰਦੁਸਤਾਨ ਦੇ ਵਿੱਚ, ਇੱਕ ਉਹਨਾਂ ਲੋਕਾਂ ਵਾਸਤੇ ਕਾਨੂੰਨ ਹੈ। ਉਹਨਾਂ 30,000 ਸਿੱਖਾਂ ਦਾ ਨੁਕਸਾਨ ਕੀਤਾ, ਉਹਨਾਂ ਵਿੱਚੋਂ 300 ਬੰਦੇ ਨੂੰ ਸਜ਼ਾ ਨਹੀਂ ਹੋਈ। ਇੱਥੇ ਸਿਰਫ 325 ਲੋਕ ਮਾਰੇ ਗਏ, ਉਹਨਾਂ ਚੋਂ ਵੀ 225 ਸਿੱਖ ਸਨ ਤੇ 100 ਹਿੰਦੂ ਸਿਰਫ ਮਾਰਿਆ ਗਿਆ ਤੇ 30,000 ਜਿਹੜਾ ਸਿੱਖ ਸੀ ਉਹ ਜੇਲ੍ਹਾਂ ਵਿੱਚ ਸੁੱਟ ਦਿੱਤਾ। ਅਸੀਂ ਵਾਰ-ਵਾਰ ਨਮਸਕਾਰ ਕਰਦੇ ਹਿੰਦੁਸਤਾਨ ਦੀ ਫੌਜ ਨੂੰ। ਜੇਕਰ ਹਿੰਦੁਸਤਾਨ ਦੀ ਫੌਜ, ਸਿੱਖ ਫੌਜ ਬਗਾਵਤ ਨਾ ਕਰਦੀ ਤੇ ਤਿੰਨ ਜ਼ਿਲ੍ਹਿਆਂ ਦੇ ਵਿੱਚ ਵੁੱਡ ਰੋਜ਼ ਆਪਰੇਸ਼ਨ ਰਾਹੀਂ ਗੁਰਦਾਸਪੁਰ, ਅੰਮ੍ਰਿਤਸਰ ਤੇ ਤੀਜਾ ਫਿਰੋਜ਼ਪੁਰ, 15 ਸਾਲ ਤੋਂ 40 ਸਾਲ ਤੱਕ ਦੇ ਸਾਰੇ ਹੀ ਲੋਕ ਇਹਨਾਂ ਮਾਰ ਦੇਣੇ ਸਨ ਤੇ ਸਿੱਖ ਕੌਮ ਦੀ ਨਸਲਕੁਸ਼ੀ ਕਰਨ ਦਾ ਇੰਦਰਾ ਗਾਂਧੀ ਦਾ ਪ੍ਰੋਗਰਾਮ ਸੀ, ਕੇਂਦਰ ਦੀ ਸਰਕਾਰ ਦਾ ਇਹ ਪ੍ਰੋਗਰਾਮ ਸੀ। ਇਸ ਦੇ ਵਿੱਚ ਸਾਰੇ ਜਿੰਨੇ ਵੀ ਹਰਕ੍ਰਿਸ਼ਨ ਸੁਰਜੀਤ, ਅਟਲ ਬਿਹਾਰੀ ਵਾਜਪਾਈ, ਲਾਲ ਕ੍ਰਿਸ਼ਨ ਅਡਵਾਨੀ, ਇਹ ਸਾਰੇ ਹੀ ਉਹਦੇ ਵਿੱਚ ਭਾਈਵਾਲ ਸਨ। ਇੰਦਰਾ ਗਾਂਧੀ ਨੂੰ ਪ੍ਰੇਰ ਕੇ ਇਹਨਾਂ ਨੇ ਹੀ ਉਹ ਬਲੂ ਸਟਾਰ ਆਪਰੇਸ਼ਨ ਕਰਾਇਆ ਸੀ। ਰਸ਼ੀਆ ਦੀ ਏਜੰਸੀ KGB, ਉਹਨੇ ਅਟੈਕ ਕਰਨ ਵਾਸਤੇ ਕਿਹਾ ਸੀ ਹਿੰਦੁਸਤਾਨ ਦੀ ਸਰਕਾਰ ਨੂੰ। ਹਿੰਦੂ ਸਰਕਾਰ ਦੀ ਸਤਾਨ ਦੀ ਸਰਕਾਰ ਨੇ ਅਟੈਕ ਕੀਤਾ। ਅੱਜ ਉਹ ਅਟੈਕ ਕਰਾਉਣ ਵਾਲੇ ਉਹਨਾਂ ਦੇ, ਉਸ ਤੋਂ ਬਾਅਦ USSR ਟੁੱਟ ਗਿਆ, ਉੱਥੋਂ ਦੀਆਂ ਧੀਆਂ, ਉੱਥੋਂ ਦੀਆਂ ਬੇਟੀਆਂ ਦਿੱਲੀ ਦੇ, ਬੰਬੇ ਦੇ ਹੋਟਲਾਂ ਦੇ ਵਿੱਚ 100-100 ਰੁਪਏ ਦੇ ਜਿਸਮ ਵੇਚਦੀਆਂ ਰਹੀਆਂ, ਕਿਉਂਕਿ ਉਹਨਾਂ ਨੇ ਟੱਕਰ ਕਿੱਥੇ ਲਈ ਸੀ? ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਨਾਲ ਟੱਕਰ ਲਈ ਸੀ। ਉਹਨਾਂ ਨੂੰ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਦੀ ਨਾਲ ਟੱਕਰ ਲੈਣ ਨਾਲ ਦੇਸ਼ ਟੁੱਟ ਗਿਆ। ਬ੍ਰੈਡ ਤੋਂ ਬੰਦਾ ਮਾਰ ਦਿੰਦੇ ਰਹੇ, ਬ੍ਰੈਡ ਨਹੀਂ ਸੀ ਮਿਲਦੇ ਖਾਣ ਵਾਸਤੇ, ਉਹਨਾਂ ਦੀ ਐਸੀ ਹਾਲਤ ਹੋ ਗਈ ਸੀ। ਜਿਹੜਾ ਵੀ ਗੁਰੂ ਘਰ ਦੇ ਨਾਲ ਟੱਕਰ ਲਊਗਾ, ਸਾਹਿਬ ਸ੍ਰੀ ਗੁਰੂ ਰਾਮਦਾਸ ਜੀ ਮਹਾਰਾਜ ਜੀ ਦੀ ਨਗਰੀ ਹੈ ਜਿਹੜੀ, ਪਵਿੱਤਰ ਗੁਰਧਾਮ ਹੈ ਸਾਡਾ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ, ਜਿਹਨੇ ਵੀ ਇਹਦੇ ਨਾਲ ਟੱਕਰ ਲਈ ਆ, ਉਸ ਦਾ ਸਰਵਨਾਸ਼ ਹੋ ਗਿਆ ਹੈ, ਉਸ ਦਾ ਕੁਝ ਨਹੀਂ ਰਿਹਾ। ਬੋਲਦਿਆਂ ਕੋਈ ਐਸਾ ਸ਼ਬਦ ਜੋ ਗੁਰਮਤਿ ਦੇ ਅਨੁਕੂਲ ਨਾ ਬੋਲਿਆ ਗਿਆ ਹੋਵੇ, ਗੁਰੂ ਸੰਗਤ ਜੀ ਮਾਫ ਕਰ ਦੇਣਾ। ਇਹ ਇੱਥੋਂ ਤੱਕ ਹੈ, ਜੋਧਪੁਰ ਜੇਲ੍ਹ ਵਿੱਚ ਪਹੁੰਚਣ ਤੱਕ ਦੀ ਅੱਜ ਦੀ ਐਪੀਸੋਡ ਹੈ। ਇਸ ਤੋਂ ਅਗਲੀ ਐਪੀਸੋਡ ਜੋ ਜੇਲ੍ਹ ਦੇ ਵਿੱਚ ਵਰਤਾਰਾ ਰਿਹਾ, ਜਿਵੇਂ ਬਰਨਾਲਾ ਸਰਕਾਰ ਬਣੀ ਤੇ ਜਿਵੇਂ ਇਹਨਾਂ ਲੋਕਾਂ ਦਾ ਵਿਹਾਰ ਮੁੜ ਕੇ ਸਿੱਖਾਂ ਦੇ ਨਾਲ ਹੋਇਆ, ਇਹ ਆਪ ਜੀ ਨੂੰ ਵਿਸਥਾਰ ਨਾਲ ਦੱਸਿਆ ਜਾਵੇਗਾ। ਹੋਈਆਂ ਭੁੱਲਾਂ ਗਲਤੀਆਂ ਦੀ ਮਾਫੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।